ਜਦ ਕੋਈ ਨੂੰ ਕਹਿੰਦਾ ਮੇਰਾ ਨੌਜਵਾਨ ਸੀ ਉਹਦੇ ਪਤੀ ਨੇ ਉਸ ਨੂੰ ਘਰੋਂ ਕੱਢ ਦਿੱਤਾ ਸੀ ਛੇ ਤੌੜ ਦੇ ਰਾਣੇ ਨੇ ਉਸ ਨੂੰ ਘਰੋਂ ਕੱਢ ਦਿੱਤਾ ਸੀ ਉਹਨੇ ਸਾਫ਼ ਕਿਹਾ ਸੀ ਮੈਨੂੰ ਪਤਨੀ ਚਾਹੀਦੀ ਐ ਸੰਤਣੀ ਨਹੀਂ ਚਾਹੀਦੀ ਇਹ ਦਿਨ ਰਾਤ ਭਜਨ ਦੇ ਚਲੇਂਦੇ ਰਾਣੀ ਸੀ ਘਰੋਂ ਕੱਢ ਦਿੱਤੇ ठाਕਰਾਂ ਦੇ ਚ ਰਾਜਪੋਤਾਂ ਦੇ ਘਰੋਂ ਕੱਢੀ ਹੋਈ ਔਸਤਰੀ ਦਾ ਤ੍ਰਿਸਕਾਰ ਵੜਾ ਹੋ ਜਾਂਦਾ ਬੇਦਬੀ ਬੜੀ ਉਹਨੂੰ ਕੋਈ ਸ਼ਹਿਰ ਦੇ ਵਿੱਚ ਕਸਬੇ ਵਿੱਚ ਵੜਨ ਨਹੀਂ ਦਿੰਦਾ ਸੀ ਕਿਸੇ ਮੰਦਰ ਦੇ ਵਿੱਚ ਦਾਖਲਾ ਨਹੀਂ ਸੀ ਤੋਂ ਰੁੱਖਾਂ تਲੇ ਰਾਤ ਕੱਟਦੀ ਸੀ ਜੰਗਲਾਂ ਵਿੱਚ ਵਡਕਦੀ ਸੀ ਜਿਨ੍ਹਾਂ ਜਿਨ੍ਹਾਂ ਰੁੱਖਾਂ ਦੇ ਥੱਲੇ ਬੈਠ ਕੇ ਉਸਨੇ ਭਗਵਤ ਗੀਤ ਗਾਏ ਰਾਜਸਥਾਨ ਦੇ ਰਜਵਾੜਿਆਂ ਨੇ ਬਾਅਦ ਵਿੱਚ ਬੜੇ ਵੱਡੇ ਵੱਡੇ ਮੰਦਰ ਬਣਾਏ ਸੋਨੇ ਦੇ ਕਲਸ ਲਾਏ ਬਣੇ ਹੋਏ ਨੇ ਇਕ ਨੌਜਵਾਨ ਨੇ ਇਸ ਦਾ ਪ੍ਰਸ਼ਨ ਕੀਤਾ ਇਹ ਕਿਸ ਤਰ੍ਹਾਂ ਹੋ ਸਕਦਾ ਹੈ ਨੌਜਵਾਨ ਸੀ ਜੰਗਲਾਜ ਭਟਕ ਰਹੀ ਸੀ ਇਹਨੇ ਆਪਣੀ ਇੱਜ਼ਤ ਆਪਣੀ ਅਸਮਤ ਕਿਵੇਂ ਬਚਾਈ ਸ਼ਹਿਰ ਦੇ ਵਿੱਚ ਕੋਈ ਵੜਨ ਨਹੀਂ ਦਿੰਦਾ ਕਸਬੇ ਵਿੱਚ ਕੋਈ ਵੜਨ ਨਹੀਂ ਦਿੰਦਾ ਮੰਦਰ ਦੇ ਵਿੱਚ ਕੋਈ ਦਾਖਲ ਨਹੀਂ ਹੋਣ ਦਿੰਦਾ ਖੁਦ ਕਹਿੰਦੀ ਹੈ ਮੇਰੇ ਤਾਂ ਆਪਣੀ ਬਾਣੀ ਚ ਕਹਿੰਦੀ ਹੈ ਕੋਈ ਕਹੇ ਕੁਲਟਾ ਕੁਲੇਨ ਅਕੁਲਿਨ ਕੋਈ ਕੋਈ ਕਹੇ ਲੰਕਨੇ ਕਲੰਕਨੇ ਕੁਨਾਰੇ ਮੈਨੋਂ ਕੋਈ ਵੇਸਵਾ ਕਹਿੰਦਾ ਹੈ ਕੋਈ ਕਲੰਕਣੀ ਕਹਿੰਦਾ ਹੈ ਕੋਈ ਕੁਲਛਣੀ ਕਹਿੰਦਾ ਹੈ ਕੋਈ ਕੁਲਟਾ ਕਹਿੰਦਾ ਹੈ ਕੁੱਲ ਨੂੰ ਦਾਗ ਲਾਣ ਵਾਲੀ ਕੋਈ ਕਹੇ ਕੁਲਟਾ ਕੁਲੇ ਨਾ ਕੁਲੇ ਨ ਕੋਈ ਕੋਈ ਕਹੇ ਲੰਕਣੀ ਕਲੰਕਣੀ ਕੁਨਾਰੇ ਹੋਂ ਹਣ ਜਿਹੜੇ ਕਲੰਕਣੀ ਪਏ ਕਹਿੰਦੇ ਨੇ ਵੇਸਵਾ ਪਏ ਕਹਿੰਦੇ ਨੇ ਸ਼ਹਿਰ ਚਾਣ ਦੇਣਗੇ ਕਸਬੇ ਚਾਣ ਦੇਣਗੇ ਗਾਲਾਂ ਕੱਢਦੇ ਸਨ ਢਿਕਾਰਦੇ ਸਨ ਰਾਤ ਰੁੱਖਾਂ ਤਲੇ ਕੱਟਦੀ ਸੀ ਜੰਗਲਾਂ ਦੇ ਪੱਤੇ ਔਰ ਕੰਡ ਮੌਲ ਖਾ ਕੇ ਝਰਨਿਆਂ ਦਾ ਪਾਣੀ ਪੀ ਕੇ ਗੁਜ਼ਾਰਾ ਕਰਦੇ ਸੀ ਇੱਕ ਸੱਜਣ ਨੇ ਪ੍ਰਸ਼ਨ ਕੀਤਾ ਮਨ ਕਹਿੰਦਾ ਨਹੀਂ ਮੰਨਦਾ ਨੌਜਵਾਨ ਜੰਗਲਾਂ 'ਚ ਵੜਕਦੀ ਏ ਔਰ ਜੈਸੇ ਜੈਸੇ ਪਿੱਛੇ ਚਲੇ ਜਾਓਗੇ ਮਨੁੱਖ ਅਸੱਭੇ ਜ਼ਿਆਦਾ ਸੀ ਇਤਨਾ ਸੱਭੇ ਨਹੀਂ ਸੀ ਮੈਂ ਕਿ ਜਦ ਕੋਈ ਭਜਨ ਕਰਦਾ ਹੈ ਔਰ ਜਿਸ ਨੂੰ ਭਜਨ ਦਾ ਰਸ ਆਣ ਲੱਗ ਪੈਂਦਾ ਹੈ ਉਹਦਾ ਇੱਕ ਆਭਾ ਮੰਡਲ ਬਣਦਾ ਹੈ ਸੰਸਕ੍ਰਿਤੇ ਚ ਉਹਨੂੰ ਕਹਿੰਦੇ ਨੇ ਪ੍ਰਭਾ ਮੰਡਲ। ਉਹਰਾ ਇੱਕ ਦਾਇਰਾ ਬਣਦਾ ਉਸ ਦਾ। ਠੇਰਾ ਬਣਦਾ। ਅਵਤਾਰੀ ਪੁਰਸ਼ ਭਗਤਾਂ ਦੇ ਕੋਲ ਤੁਸੀਂ ਚਾਨਣਾ ਦੇਖਦੇ ਹੋ ਮਸਤਕ ਦੇ। ਕੋਈ ਨਾ ਖਾਨਲ ਦੇਖਿਆ ਨਹੀਂ ਜਾ ਸਕਦਾ ਉਹ ਪ੍ਰਤੀਕ ਹੈ ਬਣਾਇਆ ਗਿਆ। ਇਹ ਪ੍ਰਭਾ ਮੰਡਲ ਬਣਦਾ ਹੈ। ਕਿਸੇ ਦਾ ਇਹ ਪ੍ਰਭਾ ਮੰਡਲ 10 ਮੀਲ ਗਸ ਤੱਕ ਜਾਂਦਾ ਹੈ। ਕਿਸੇ ਕਿਸੇ ਦਾ 1 ਮੀਲ 2 ਮੀਲ ਤੱਕ ਵੀ ਜਾਂਦਾ ਹੈ। ਭਜਨ ਦੇ ਤੇ ਜਿਵੇਂ 0 ਵਾਲ ਦਾ ਬੱਲਾ ਪੇ ਰੋਸ਼ਨੀ ਤੇ ਦੇ ਰਿਹਾ ਹੋਵੇ ਫਿਰ 100 ਵਾਲ ਦਾ ਉਹ ਵੀ ਰੋਸ਼ਨੀ ਦੇ ਰਿਹਾ ਫਿਰ 1000 ਵਾਲ ਦਾ ਫਿਰ 5000 ਵਾਲ ਦਾ ਰੋਸ਼ਨੀ ਦੂਰ ਤੱਕ ਗਈ ਜਲਦਾ ਹੋਇਆ ਦੀਪਕ ਸੀ बुਝਿਆ ਹੋਇਆ ਦੀਪਕ ਮੀਰਾ ਨਹੀਂ ਸੀ ਜਲਦਾ ਹੋਇਆ ਦੀਪਕ ਸੀ ਰੋਸ਼ਨੀ ਸੀ ਉਹਦਾ ਆਪਣਾ ਇੱਕ ਆਭਾ ਮੰਡਲ ਸੀ ਪ੍ਰਭਾ ਮੰਡਲ ਸੀ ਦੁਸ਼ਟ ਤੋਂ ਦੁਸ਼ਟ ਮਨੁੱਖ ਵੇ ਜਦ ਉਸ ਪ੍ਰਭਾ ਮੰਡਲ ਦੇ ਦਾਇਰੇ ਚ ਆ ਜਾਂਦਾ ਸੀ ਉਹਨੂੰ ਮੀਰਾ ਮਾਂ ਦਿਖਾਈ ਨਹੀਂ ਦਿਸੀ ਸਿਰਜੁਗ ਜਾਂਦਾ ਸੀ सिर झुग जाता पवित्र पहचान है मलिन तो भी मलिता पवित्र मनुख है वो मानसिक क्रिया बदल जाएगी मन की अवस्था बदल जाएगी यह पहचान है वह अपना आभा मंडल आंधा नहीं तो पता है। गुरु गोबिंद सिंह जी महाराज ने की लिखे अकृत कारणों अनित्य नित्य होंगे त्याग धर्मों त्रिया कुनार साध जओएंगे धन गुरु गोविंद सिंह जी महाराज कहंदे सामा इस तरह दा भयानक आ गया साधो साधो नहीं होवेगा त्याग धर्मों त्रिया कुनार साध जओएंगे बहुत सारीयां स्त्रियां स्त्री धर्म नो त्याग के ओ गलत रास्ते ते चलण गिया ਇਹਨਾਂ ਗਲਤ ਇਸਤਰੀਆਂ ਦੀ ਤਲਾਸ਼ੇ 'ਚ ਸਾਧੂ ਰਹਿਣਗੇ ਬਹੁਤ ਸਾਰੇ ਡੇਰਿਆਂ ਦੇ ਪੁੱਲ ਨਹੀਂ ਖੁੱਲੇ ਜਾਂ ਖੁੱਲੇ ਨੇ ਤੇ ਸਿਰਫ ਗੁਣੀ ਗਹਿਨੀਆਂ ਤੱਕ ਨਿਕਟ ਵਰਤੀਆਂ ਤੱਕ ਨਹੀਂ ਤੇ ਹਾਲਾਤ ਠੀਕ ਨਹੀਂ ਨੇ ਇਹ ਵੀ ਅਰਥ ਕਰਦਾ ਇੰਡੀਆ ਟੂਡੇ ਦੇ ਦੇਸ਼ ਦੇ ਸਭ ਤੋਂ ਵੱਡੇ ਇੱਕ ਡੇਰੇ ਦਾ ਸੰਤ ਦਾ ਜਦ ਖੁਲਾਸਾ ਹੋਇਆ ਤੇ ਲੋਕਾਂ ਨੇ ਜ਼ਮੀਨ ਨਿਕਲ ਗਈ ਪੈਰਾਂ ਦੇ ਥਲੋ ਇਸ ਤਰ੍ਹਾਂ ਦਾ سلسلہ ਹੈ ਕੁਝ ਹੈ धन गुरु सिंह जी महाराज लिखते हैं संत मलिन तो मलिन स्त्री अगरा है उन्हें जो मेरा पिता बैठा है भावे उम्र कितना ही छोटा क्यों ना मलिन तो मलिन पुरुष जाए उस स्त्री को जिथे नाम का दीपक जल गया है इंज दसेगी जिम्मे मेरी मां बैठी है भावे छोटी होमर माता दिखाई देगी मां दिखाई देगी ਇਕ ਨਿਕਾ ਜਿਹਾ ਉਦਾਹਰਣ ਵੀ ਦੇ ਦਿਆਂ ਭਾਈ ਗੁਰਦਾਸ ਜੀ ਨੇ ਜ਼ਿਕਰ ਕੀਤਾ ਹੈ। ਮਹਾ ਪੁਰਕ ਅਚਾਨ ਜਕ ਗਨਕਾ ਵਾਲੇ ਜਾਇ ਖਲੋਤ। ਬਸ ਲਮਕਾ ਮਾਨਾ ਕਿਉਂਕਿ ਜਿਹੜੀ ਗੱਲ ਮੈਂ ਕਹਿਣਾ ਚਾਹੁੰਦਾ ਉਸ ਤੋਂ ਹੋਲੇ ਨਾ ਹੋ ਜਾਵਾਂ। ਸਹਦੋ ਜਾ ਰਿਹਾ ਰਾਤ ਪੈ ਗਈ ਬਾਰਿਸ਼ ਆ ਗਈ ਤੇ ਗਲੀ ਚੋਂ ਲੰਘਿਆ ਜਾ। ਪਰ ਉਹਨੂੰ ਇਹ ਵੀ ਨਹੀਂ ਪਤਾ ਸੀ ਇਹ ਗਲੀ ਵੇਸਵਾਮਾ ਦਾ ਬਾਜ਼ਾਰ ਹੈ। ਅਸਮਤ ਵੇਚਣ ਵਾਲਿਆਂ ਦੀ ਗਲੀ ਹੈ। ਮੈਂ ਜਦ ਜ਼ੋਰ ਦਾ ਪੈਣ ਲੱਗ ਪਿਆ ਉਹਨੇ ਇੱਕ ਦਵਾਰ ਤੇ ਦਸਤਕ ਦਿੱਤੀ ਦਵਾਰ ਖੋਲਿਆ ਇੱਕ ਗਨ ਕਾਨ ਹੈ ਇੱਕ ਵੇਸਵਾਲ ਹੈ ਹੈਰਾਨ ਹੋ ਗਈ ਸੰਤ ਲਿਬਾਸ ਤੇ ਸਾਧੂਆਂ ਵਾਲਾ ਹੈ ਮੇਰੇ ਦਵਾਰ ਤੇ ਚਲੋ ਲਿਬਾਸ ਹੋਵੇਗਾ ਉੰਜ ਹੋਵੇਗਾ ਕੁਝ ਹੋਰ ਆਇਆ ਬੈਠੋ ਸਾਧੂ ਬੈਠ ਗਿਆ ਦ੍ਰਿਸ਼ਟੀ ਵਿੱਚ ਬੜੀ ਨਿਰਮਲਤਾ ਹੈ ਜਿਦੇ ਹਿਰਦੇ ਚ ਨਿਰਮਲਤਾ ਹੋਵੇ ਉਹਦੀ ਦ੍ਰਿਸ਼ਟੀ ਚ ਨਿਰਮਲਤਾ ਹੁੰਦੀ ਜਿਦੇ ਹਿਰਦੇ ਚ ਨਿਰਮਲਤਾ ਹੋਵੇ ਦੇ ਬੋਲਾਂ ਚ ਨਿਰਮਲਤਾ ਆਉਂਦੀ ਉਹ ਇਹ ਦੇਖਦਿਆ ਦੇਖਦਾ ਜੈਸੇ ਉਹ ਦ੍ਰਿਸ਼ਟੀ ਵੇਸਵਾ ਤੇ ਪਈਏ ਉਹਦੀ ਜ਼ੁਬਾਨ ਚੋਂ ਨਿਕਲ ਗਿਆ ਆਰਾਮ ਕਦੇ ਨਹੀਂ ਆਖਿਆ ਸੀ ਕਦੇ ਨਹੀਂ ਆਖਿਆ ਸੀ ਰਾਮ ਦ੍ਰਿਸ਼ਟੀ ਨੇ ਐਸਾ ਕਰ ਦਿੱਤਾ ਦ੍ਰਿਸ਼ਟੀ ਐਸਾ ਕਰ ਦੇਦੀ ਔਰ ਆਪ ਦੀ ਗਿਆਤ ਲਈ ਅਰਜ਼ ਕਰਾਂ ਓਕੇ ਨਾ ਹੋਣਾ ਅੱਖਾਂ ਬਹੁਤ ਕੁਝ ਕਹਿੰਦੀਆਂ ਨੇ। ਔਰ ਅੱਖਾਂ ਗਲਤ ਬਿਆਨੀ ਵੀ ਨਹੀਂ ਕਰ ਸਕਦੀਆਂ, ਸਹੀ ਬੋਲਦੀਆਂ। ਜ਼ੁਬਾਨ ਗਲਤ ਬਿਆਨੀ ਕਰ ਸਕਦੀ ਹੈ, ਅੱਖਾਂ ਨਹੀਂ ਕਰਦੀਆਂ। ਇਹ ਵੀ ਮਹਿਸਸ ਕਰਦੇ ਹਾਂ। ਕਈ ਵਾਰ ਜ਼ੁਬਾਨ ਨਾਲ ਤੇ ਬੰਦਾ ਕਹਿੰਦਾ ਮਿਤਰਾ, ਤੈਨੂੰ ਮਿਲ ਕੇ ਬੜੀ ਖੁਸ਼ੀ ਹੋਈ ਹੈ। ਤੇ ਅੱਖਾਂ ਕਹਿੰਦੀਆਂ ਪਈਆਂ ਨੇ ਕੰਮ ਵਕਤ ਕਿੱਥੋਂ ਮਿਲ ਗਿਆ, ਰੋਜ਼ ਕਿਸੇ ਜ਼ਰੂਰੀ ਕੰਮ ਤੇ ਜਾ ਰਹੀ ਸੀ ਵਕਤ ਜਾਇਆ ਕਰੇਗਾ। ਅੱਖਾਂ ਤੇ ਕੁਝ ਹੋਰ ਕਹਿੰਦੀਆਂ। ਜ਼ਬਾਨ ਨਾਲ ਹਾਂ ਪਿਆ ਕਰਦਾ ਹੈ ਅੱਖਾਂ ਨਾ ਕਰ ਰਹੀਆਂ ਨੇ ਅੱਖ ਦੱਸਦੇ ਪਈ ਜ਼ਬਾਨ ਕਹਿ ਰਹੀ ਹੈ ਤੁਹਾਨੂੰ ਮਿਲ ਕੇ ਬੜੀ ਖੁਸ਼ੀ ਹੋਈ ਅੱਖਾਂ ਕਹਿ ਰਹੀਆਂ ਨੇ ਕੰਬਖਤ ਕਿੱਥੋਂ ਆ ਗਏ ਅੱਖ ਗਲਤ ਬਿਆਨੀ ਨਹੀਂ ਕਰਦੀ ਅੱਖ ਬਿਲਕੁਲ ਸਹੀ ਬੋਲਦੀ ਹੈ ਸਹੀ ਬੋਲਦੀ ਹੈ ਅੱਖਾਂ ਨੂੰ ਕਹਿੰਦੇ ਨੇ ਲੋਚਨ ਲੋਭ ਭਰੀ ਦ੍ਰਿਸ਼ਟੀ ਦੇ ਨਾਲ ਇਹ ਲੋਚਨ ਕਿਸੇ ਦੇ ਧਨ ਨੂੰ ਵੇਖਣਾ ਵਾਸ਼ਨਾ ਭਰੀ ਦ੍ਰਿਸ਼ਟੀ ਦੇ ਨਾਲ ਇਹ ਲੋਚਨ ਕਿਸੇ ਦੇ ਤਨ ਨੂੰ ਵੇਖੇ। ਪਤਾ ਸੁਣੋ ਕੀ ਕਹਿੰਦੇ ਨੇ ਉਸ ਦ੍ਰਿਸ਼ਟੀ ਨੂੰ ਕੀ ਕਹਿੰਦੇ ਨੇ ਲੋਚਾ। ਲੋਚਾ ਸ਼ਬਦ ਲੋਚਨ ਤੋਂ ਬਣਿਆ ਲੋਚਨ ਅੱਖਾਂ। ਸੰਸਕ੍ਰਿਤ ਦਾ ਸ਼ਬਦ। ਗਾਲ ਬਣ ਗਈ ਲੋਚਨ ਲੋਚਾ। ਲੋਚਾ ਕਹਿੰਦੇ ਨੇ ਤੱਕਣੀ ਨੂੰ, ਵੇਖਣੀ ਨੂੰ। ਲੋਚਨ ਲੋਚਾ। ਲੋਚਾ ਤਕਣੀ ਚ ਕੀ ਹੈ ਕਿਸੇ ਦਾ ਧਨ ਕਿਸੇ ਦਾ ਤਨ ਪਰ ਧਨ ਨੂੰ ਤਕਣਾ ਤੇ ਬੁਰਾ ਨਹੀਂ ਹੈ ਲੋਭ ਨਾਲ ਤਕਣਾ ਬੁਰਾ ਹੈ ਕਿਸੇ ਤਨ ਨੂੰ ਤਕਣਾ ਤੇ ਬੁਰਾ ਨਹੀਂ ਹੈ ਕਿਉਂਕਿ ਦ੍ਰਿਸ਼ਟੀ ਜੋ ਸਾਹਮਣੇ ਹੋ ਗਿਆ ਦ੍ਰਿਸ਼ਟੀ ਤਾਂ ਕਹੇਗੀ ਵਾਸ਼ਨਾ ਨਾਲ ਤਕਣਾ ਬਾਤ ਲੋਭ ਭਰੇ ਵਿਚਾਰ ਨਾਲ ਵਾਸ਼ਨਾ ਭਰੇ ਖਿਆਲ ਨਾਲ ਅਗਰ ਲੋਚਾ ਕਿਸੇ ਦੇ ਤਨ ਤੇ ਟਿਕ ਗਈ ਹੈ ਕਿਸੇ ਦੇ ਧਨ ਤੇ ਚ ਟਿਕ ਗਈ ਹੈ ਤੇ ਲੋਚਾ ਹਟਦਾ ਹੀ ਨਹੀਂ ਦ੍ਰਿਸ਼ਟੀ ਹਟਦੀ ਨਹੀਂ ਉਹਨੂੰ ਕਹਿੰਦੇ ਲੋਚਾ ਇਹ ਲੋਚਾ ਲੋਚਨ ਲੋਚਾ ਸੰਸਕ੍ਰਿਤ ਦਾ ਸ਼ਬਦ ਹੈ ਸਾਧੂ ਦੀ ਲੋਚਾਂ ਜੇ ਦੇਖਦੀ ਦੇਖ ਲਈ ਬੇਸਵਤ ਟਿਕ ਗਈ ਔਰ ਲੋਚਨ ਦੇਤੇ ਪ੍ਰਭੂ ਸੀ ਦੋਏ ਦੋਏ ਲੋਚਨ ਵੇਖਾ ਹੋ ਹਰ ਬਿਨ ਅਵਰ ਨ ਦੇਖਾ ਦ੍ਰਿਸ਼ਟੀ ਤੇ ਪ੍ਰਮਾਤਮਾ ਸੀ ਦ੍ਰਿਸ਼ਟੀ ਤੇ ਅੰਮ੍ਰਿਤ ਸੀ ਬੋਲਾਂ ਤੇ ਅੰਮ੍ਰਿਤ ਸੀ ਦ੍ਰਿਸ਼ਟੀ ਜੈਸੇ ਵੇਸਵਾ ਤੇ ਠੀਕੀ ਇਹਦੀ ਜ਼ਬਾਨ ਤੋਂ ਨਿਕਲ ਗਿਆ ਰਾਮ ਔਰ ਰਾਮ ਆਖਣ ਦਾ ਉਸਨੂੰ ਰਸ ਵੀ ਆਇਆ ਕਿਉਂਕਿ ਕਿਸੇ ਰਸਕ ਪੁਰਸ਼ ਦੇ ਕੋਲ ਬੈਠੀ ਸੀ ਸਾਧ ਕੇ ਸੰਗ ਨੇ ਕਿਚ ਗਾਲ ਦਰਸ਼ਨ ਵੇਟਤ ਹੋਤ ਨਾ ਸੇਜੇ ਸੇਜੇ ਬਾਹਰ ਤੇ ਮੈਂ ਥੰਮਣ ਲੱਗ ਪਿਆ ਵਿਸਵਾ ਦੇ ਹਿਰਦੇ ਉਤੇ RAM ਨਾਮ ਦੀ ਬਾਰਿਸ਼ ਹੋਣ ਲੱਗ ਪਈ ਬੋਲੇ ਸੁਨਿਆ ਸੁਨਿਆ ਬਾਰਿਸ਼ ਥੰਮ ਗਈ ਸਾਧੂ ਘਰ ਚੋਂ ਬਾਹਰ ਨਿਕਲਦਾ ਹੈ ਵਿਸਵਾ ਦਾ ਘਰ ਹਰੀ ਮੰਦਰ ਬਣ ਗਏ ભગવાન ਦਾ ਮੰਦਰ ਬਣ ਗਿਆ ਨਹੀਂ ਤੇ ਕਲਗੀਧਰ ਪਾਤਸ਼ਾਹ ਫਰਮਾਨ ਕਰਦੇ ਨੇ ਇਸ ਤਰ੍ਹਾਂ ਦੇ ਸਾਧੂ ਅਗਰ ਕਿਸੇ ਦੇਵੀ ਕੋਲ ਵੀ ਬੈਠਣ ऐसे है दोस्त ने किसी देवी कोल भी बैठन ते वेशवा बना देनगे पर ऐसा भी संत आंदा है किसी वेशवा कोल बैठन ते देवती देवी बना देनगे वाइब्रेशन आंदी है आभा मंडल होंदे मीरा दा अपना आभा मंडल से दुष्टो दुश्मनक जद उसके कोल आउंदा से उनो जद कस जमे मेरी मां बैठी सिर झुक जांदा